ਰੁਪਿਆ ਸੰਜੋਗ ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ ਕਰ ਬੈਸੋ ਹਰ ਜਨ ਪਿਆਰੇ। ਬ੍ਰਹਮ ਸੁਆਮੀ ਪੂਰਾ ਸਤਿਗੁਰ ਧਿਆਇਆ। ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ, ਕਰ ਕਿਰਪਾ ਪ੍ਰਭ ਦੀਨ ਦਿਆਲਾ, ਗੁਣ ਗਾਵੋ ਰੰਗ ਰਾਤਾ। ਰਹਾਉ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਬਿਨਾਸੀ, ਕਰ ਕਿਰਪਾ। ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ।
ਹੌਲੀ ਹੌਲੀ ਆਊਗਾ ਨਾ, ਇੱਥੇ ਬਾਹਰ ਆਉਣਗੇ, ਇੱਥੇ ਬਣਾ।
ਪਰੇ ਹਟ ਜਾਂਦੇ।
ਆਈਫੋਨ ਕਰਾਏਗਾ।
ਸਤਿਨਾਮ ਜੀ waheguru. ਜਪੋ ਸਤਿਨਾਮ ਸਤਿਨਾਮ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
waheguru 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 ਜੀ। ਭਾਈ ਹਾਂ ਹਾਂ ਦਿਓ। ਬਸ ਠੀਕ ਹੈ ਫਿਰ ਆ ਜਾ ਉਹ ਰਹਿ ਗਏ ਫਿਰ ਦੇਖੋ। ਕਰ ਦੇ ਮੈਂ ਹੈਗੇ ਪੂਰੇ ਬਹੁਤ ਆ ਕਰ ਲਓ ਤੁਸੀਂ ਇਕੱਠਾ।